ਅਸਲਾਮ ਵਾਲੇਕੁਮ। ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਹੈ, ਜਿਸ ਦੇ ਲਈ ਅੱਜ ਆਪਾਂ ਇੱਕ ਮਿੱਠੀ ਡਿਸ਼ ਹੈ ਜਿਹੜੀ ਉਹ ਬਣਾ ਕੇ ਤਿਆਰ ਕਰਾਂਗੇ। ਅੱਜ ਆਪਾਂ ਤਿਆਰ ਕਰਾਂਗੇ ਜੀ ਕੈਰਮਲ ਖੀਰ, ਜਿਹੜੀ ਕਿ ਬਣਾਉਣੀ ਬਹੁਤ ਹੀ ਆਸਾਨ ਹੈ ਤੇ ਬਹੁਤ ਹੀ ਸਵਾਦਿਸ਼ਟ ਬਣਦੀ ਹੈ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਨੇ ਇੱਕ ਕੱਪ ਚਾਵਲ ਲਏ ਨੇ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਨੇ ਧੋ ਲਿਆ ਸੀ। ਧੋ ਕੇ ਇਹਨਾਂ ਨੂੰ ਇੱਕ ਘੰਟੇ ਲਈ ਭਿਉਂ ਦਿੱਤਾ ਸੀ ਤੇ ਉਸ ਤੋਂ ਬਾਅਦ ਹੁਣ ਆਪਾਂ ਇਹਨਾਂ ਨੂੰ ਪਾਣੀ ਰਿਮੂਵ ਕਰਕੇ ਹੁਣ ਆਪਾਂ ਇਹਨੂੰ ਮਿਕਸੀ ਦੇ ਜਾਰ ਵਿੱਚ ਪਾ ਦੇਵਾਂਗੇ ਤੇ ਇਹਨੂੰ ਗ੍ਰਾਈਂਡ ਕਰਾਂਗੇ। ਆਪਾਂ ਨੇ ਇਹਦਾ ਪੇਸਟ ਨਹੀਂ ਬਣਾਉਣਾ, ਬਸ ਇਹਨਾਂ ਨੂੰ ਥੋੜ੍ਹੇ ਜਿਹੇ ਜਿਹੜੇ ਦਰਦਰੇ ਜਿਹੇ ਪੀਸਣੇ ਨੇ। ਤੁਸੀਂ ਦੇਖ ਸਕਦੇ ਹੋ, ਆਪਾਂ ਇਸ ਤਰ੍ਹਾਂ ਅਸੀਂ ਇਹਨਾਂ ਨੂੰ ਗ੍ਰਾਈਂਡ ਕਰਨਾ ਹੈ। ਹਾਂਜੀ, ਤੁਸੀਂ ਦੇਖੋ। ਤੇ ਇਸ ਤੋਂ ਬਾਅਦ ਆਪਾਂ ਨੇ ਇੱਧਰ ਇੱਕ ਕੜਾਹੀ ਰੱਖ ਦਿੱਤੀ ਹੈ, ਉਹਦੇ ਵਿੱਚ ਪਾ ਦਿੱਤਾ ਹੈ ਜੀ ਪਾਣੀ। ਆਪਾਂ ਨੇ ਦੋ ਕੱਪ ਪਾਣੀ ਦੇ ਪਾਏ ਨੇ ਤੇ ਇਹਨੂੰ ਉਬਾਲੀ ਆਉਣ ਤੇ ਜਦੋਂ ਪਾਣੀ ਉਬਲ ਉਬਲਣ ਲੱਗ ਜਾਵੇ ਤਾਂ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਆਪਣੇ ਜੋ ਗ੍ਰਾਈਂਡ ਕੀਤੇ ਹੋਏ ਚੌਲ ਨੇ ਤੇ ਇਹਨੂੰ ਆਪਾਂ ਮਿਕਸ ਕਰਦੇ ਹੋਏ ਪਕਾਵਾਂਗੇ ਚੰਗੀ ਤਰ੍ਹਾਂ। ਇਹਨੂੰ ਆਪਾਂ ਇਸ ਤਰ੍ਹਾਂ ਸਲੋ ਫਲੇਮ ਤੇ ਪਕਾਵਾਂਗੇ ਪੰਦਰਾਂ ਮਿੰਟ ਲਈ। ਤੁਸੀਂ ਦੇਖ ਸਕਦੇ ਹੋ ਚਾਵਲ ਨੇ ਜਿਹੜੇ ਉਹ ਗਾੜੇ ਹੋ ਗਏ ਨੇ। ਦੇਖੋ, ਇਹਨਾਂ ਦਾ ਜਿਹੜਾ ਪਾਣੀ ਹੈ ਖੁਸ਼ਕ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਜੀ ਦੁੱਧ। ਇੱਕ ਕੱਪ ਜਿਹੜੇ ਆਪਾਂ ਨੇ ਚਾਵਲ ਲਏ ਸੀ ਤੇ ਇਹਦੇ ਵਿੱਚ ਆਪਾਂ ਤਿੰਨ litre ਹੈ ਜਿਹੜਾ ਉਹ ਦੁੱਧ ਪਾ ਦੇਵਾਂਗੇ। ਹਾਂਜੀ ਹਾਂਜੀ ਇਹਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ। ਇਹਨੂੰ ਮਿਕਸ ਕਰਦੇ ਹੋਏ ਆਪਾਂ ਪਕਾਵਾਂਗੇ। ਇਹਨੂੰ ਆਪਾਂ ਪਹਿਲਾਂ ਤਾਂ ਪੰਦਰਾਂ ਮਿੰਟ ਲਈ ਜਿਹੜਾ ਇਹ ਪਕਾਵਾਂਗੇ ਤੇਜ਼ ਆਂਚ ਤੇ, ਜਦ ਤੱਕ ਇਹਦੇ ਵਿੱਚ ਉਬਾਲ ਨਹੀਂ ਆਉਣ ਲੱਗ ਜਾਂਦਾ। ਜਦੋਂ ਖੀਰ ਦੇ ਵਿੱਚ ਉਬਾਲ ਆਉਣ ਲੱਗ ਜਾਵੇਗਾ, ਦੁੱਧ ਦੇ ਵਿੱਚ ਉਬਾਲ ਆ ਜਾਊਗਾ, ਉਸ ਟਾਈਮ ਜੀ ਆਪਾਂ ਫਿਰ ਗੈਸ ਨੂੰ ਜਿਹੜਾ ਮੀਡੀਅਮ ਤੇ ਕਰ ਦੇਵਾਂਗੇ ਤੇ ਇਹਨੂੰ ਆਪਾਂ ਪੱਕਣ ਦੇਵਾਂਗੇ ਚਾਲੀ ਤੋਂ ਪੰਤਾਲੀ ਮਿੰਟ ਲਈ। ਹਾਂਜੀ, ਤੁਸੀਂ ਦੇਖ ਸਕਦੇ ਹੋ ਚਾਲੀ ਤੋਂ ਪੰਤਾਲੀ ਮਿੰਟ ਹੋ ਗਏ ਨੇ। ਦੇਖੋ, ਖੀਰ ਹੈ ਜਿਹੜੀ ਉਹ ਕਿੰਨੀ ਗਾੜੀ ਹੋ ਗਈ ਹੈ ਤੇ ਚਾਵਲ ਵੀ ਚੰਗੀ ਤਰ੍ਹਾਂ ਪੱਕ ਗਏ ਨੇ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਦੋ ਜਿਹੜੇ ਨੇ ਟੇਬਲ ਸਪੂਨ ਜਿਹੜਾ ਬਰਾਦਾ ਹੁੰਦਾ ਏ ਨਾਰੀਅਲ ਦਾ, ਉਹ ਵਾਲਾ, ਤੇ ਨਾਲ ਹੀ ਆਪਾਂ ਨੇ ਪਾ ਦਿੱਤਾ ਅੱਧਾ ਚਮਚਾ ਇਹਦੇ ਵਿੱਚ ਇਲਾਇਚੀ ਪਾਊਡਰ ਦਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਦੇ ਹੋਏ ਆਪਾਂ ਸਲੋ ਫਲੇਮ ਤੇ ਪਕਾਵਾਂਗੇ ਦਸ ਮਿੰਟ ਲਈ। ਇਹਨੂੰ ਆਪਾਂ ਹਿਲਾਉਂਦੇ ਰਹਾਂਗੇ ਤਾਂ ਕਿ ਨੀਚੇ ਨਾ ਲੱਗ ਜਾਵੇ। ਤੇ ਇੱਧਰ ਆਪਾਂ ਨੇ ਇੱਕ ਪੈਨ ਦੇ ਵਿੱਚ ਚੀਨੀ ਲਈ ਹੈ, ਇਹਨੂੰ ਚੰਗੀ ਤਰ੍ਹਾਂ ਆਪਾਂ ਫੈਲਾ ਦੇਵਾਂਗੇ ਚੀਨੀ ਨੂੰ। ਹਾਂਜੀ, ਆਪਾਂ ਨੇ ਇਹਨੂੰ ਹਿਲਾਉਣਾ ਨਹੀਂ ਹੈਗਾ, ਬਿਲਕੁਲ ਸਲੋ ਫਲੇਮ ਤੇ ਆਪਾਂ ਨੇ ਰੱਖ ਦੇਣਾ ਇਹਨੂੰ। ਦੋ ਮਿੰਟਾਂ ਦੇ ਬਾਅਦ ਤੁਸੀਂ ਦੇਖ ਸਕਦੇ ਹੋ ਜਿਹੜੀ ਚੀਨੀ ਉਹ ਪਿਘਲਣ ਲੱਗ ਗਈ ਹੈ। ਹੁਣ ਆਪਾਂ ਇਹਨੂੰ ਹਿਲਾਵਾਂਗੇ ਤੇ ਮਿਕਸ ਕਰਾਂਗੇ। ਤੁਸੀਂ ਦੇਖੋ ਕਿੰਨੀ ਵਧੀਆ ਜਿਹੜੀ ਚੀਨੀ ਦੀ ਕੈਰਾਮਲ ਬਣ ਕੇ ਤਿਆਰ ਹੋਈ ਹੈ। ਤੇ ਹੁਣ ਆਪਾਂ ਇਹ ਖੀਰ ਦੇ ਵਿੱਚ ਪਾ ਦੇਵਾਂਗੇ। ਹਾਂਜੀ, ਆਪਾਂ ਥੋੜ੍ਹੀ ਥੋੜ੍ਹੀ ਕਰਕੇ ਪਾਵਾਂਗੇ ਤੇ ਗੈਸ ਨੂੰ ਬਿਲਕੁਲ ਸਲੋ ਕਰ ਲਵਾਂਗੇ, ਚਾਹੇ ਤੁਸੀਂ ਬੰਦ ਹੀ ਕਰ ਲਵੋ, ਕਿਉਂਕਿ ਉਬਲਣ ਉੱਪਰ ਨੂੰ ਇਹ ਜਿਹੜਾ ਇਹ ਉਬਲਦਾ ਹੈ, ਇਹ ਉੱਪਰ ਛਿੱਟੇ ਨਾ ਪੈ ਜਾਣ, ਇਸ ਲਈ ਤੁਸੀਂ ਗੈਸ ਬੰਦ ਕਰਕੇ ਵੀ ਪਾ ਸਕਦੇ ਹੋ। ਇਹਨੂੰ ਆਪਾਂ ਮਿਕਸ ਕਰਦੇ ਜਾਵਾਂਗੇ, ਥੋੜ੍ਹਾ ਥੋੜ੍ਹਾ ਪਾ ਕੇ ਵਿੱਚ ਮਿਕਸ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਜਿਹੜਾ ਖੀਰ ਦਾ ਕਲਰ ਆਇਆ। ਹਾਂਜੀ, ਇਹਨੂੰ ਮਿਕਸ ਕਰਾਂਗੇ ਆਪਾਂ ਤੇ ਇਹਨੂੰ ਆਪਾਂ ਦਸ ਮਿੰਟ ਲਈ ਹੋਰ ਪਕਾਵਾਂਗੇ।
ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਪਾ ਦਿੱਤਾ ਜੀ ਦੋ ਪਿੰਚ ਜਿਹੜਾ ਇਹ ਨਮਕ ਦਾ। ਇਹਦੇ ਨਾਲ ਜਿਹੜਾ ਮਿੱਠਾ ਉਹ ਬੈਲੈਂਸ ਹੋ ਜਾਵੇਗਾ ਤੇ ਇਹਦਾ ਟੇਸਟ ਵੀ ਬਹੁਤ ਜ਼ਿਆਦਾ ਵੱਧ ਜਾਵੇਗਾ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਜਿਹੜੀ ਉਹ ਖੀਰ ਬਣ ਕੇ ਤਿਆਰ ਤਿਆਰ ਹੋ ਗਈ ਹੈ। ਇਹਨੂੰ ਪੱਕਦੀ ਨੂੰ ਦਸ ਮਿੰਟ ਹੋ ਗਏ ਨੇ ਤੇ ਖੀਰ ਗਾੜੀ ਵੀ ਹੋ ਗਈ ਹੈ ਤੇ ਬਹੁਤ ਵਧੀਆ ਬਣ ਗਈ ਹੈ, ਬਿਲਕੁਲ ਜਿਹੜਾ ਇਹ ਖੋਏ ਦੀ ਤਰ੍ਹਾਂ ਹੋ ਗਈ ਹੈ, ਰਬੜੇ ਦੀ ਤਰ੍ਹਾਂ ਬਣ ਕੇ ਤਿਆਰ ਹੋ ਗਈ ਹੈ। ਤੇ ਹੁਣ ਆਪਾਂ ਇਹਦੇ ਵਿੱਚ ਕੁਝ ਡਰਾਈ ਫਰੂਟ ਨੇ ਪਾ ਦੇਵਾਂਗੇ, ਜਿਹਦੇ ਵਿੱਚ ਲੈਣੇ ਆਪਾਂ ਨੇ ਕਾਜੂ, ਦਾਖਾਂ, ਬਦਾਮ ਤੇ ਪਿਕਸ ਪਿਸਤਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰਾਂਗੇ। ਹਾਂਜੀ, ਦੇਖੋ ਕਿੰਨੀ ਵਧੀਆ ਜਿਹੜੀ ਖੀਰ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇਸ ਤਿਉਹਾਰਾਂ ਦੇ ਮੌਕੇ ਤੇ ਇਸ ਡਿਸ਼ ਨੂੰ ਤੁਸੀਂ ਜ਼ਰੂਰ ਜ਼ਰੂਰ ਟਰਾਈ ਕਰੋ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਨੂੰ ਸਾਡੀ ਰੈਸਪੀ ਕਿਸ ਤਰ੍ਹਾਂ ਦੀ ਲੱਗਦੀ ਹੈ। ਤੇ ਸਾਡੀ ਵੀਡੀਓ ਨੂੰ ਸ਼ੇਅਰ ਕਰੋ ਤੇ ਲਾਈਕ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਾਡੇ ਇੰਸਟਾਗ੍ਰਾਮ ਤੇ ਫੇਸਬੁੱਕ ਦੇ ਪੇਜ ਨੂੰ ਵੀ ਫੋਲੋ ਕਰੋ। ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।